ਨਵਰਿੰਦਰ ਬੜੀ ਚਲਾਕੀ ਦੇ ਨਾਲ ਆਕਸੀਜਨ ਗੈਸ ਦੇ ਸਿਲੰਡਰ ਦੇ ਵਿੱਚ ਨਾਈਟ੍ਰੋਜਨ ਗੈਸ ਭਰ ਦਿੰਦਾ ਆ ਤੇ ਉਹਦੀ ਘਰ ਵਾਲੀ ਸੁਖਦੀਪ, ਜੋ ਉਸ ਸਮੇਂ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ, ਉਹ ਉਸ ਨੂੰ ਕਹਿੰਦਾ ਆ ਕਿ ਤੂੰ ਇਹ ਜੋ ਗੈਸ ਹੈ ਇਹ ਇਨਹੇਲ ਕਰ ਲੈ, ਇਹਦੇ ਨਾਲ ਜੋ ਤੇਰੀ ਸਿਹਤ ਹੈ ਤੇ ਆਪਣੇ ਆਉਣ ਵਾਲੇ ਬੱਚੇ ਦੀ ਜੋ ਸਿਹਤ ਹੈ ਇਹ ਵਧੀਆ ਰਹੂਗੀ, ਤੰਦਰੁਸਤ ਰਹੂਗੀ। ਤਾਂ ਸੁਖਦੀਪ ਉਹ ਆਕਸੀਜਨ ਵਾਲਾ ਜੋ ਮਾਸਕ ਹੁੰਦਾ ਉਹ ਲਾ ਲੈਂਦੀ ਹੈ। ਇਧਰੋਂ ਜੋ ਨਵਰਿੰਦਰ ਹੁੰਦਾ ਆ ਉਹ ਨਾਈਟ੍ਰੋਜਨ ਗੈਸ ਛੱਡਣੀ ਸ਼ੁਰੂ ਕਰ ਦਿੰਦਾ ਆ। ਦੇਖਦੇ ਹੀ ਦੇਖਦੇ ਸੁਖਦੀਪ ਬੇਹੋਸ਼ ਹੋ ਜਾਂਦੀ ਹੈ ਤੇ ਹੌਲੀ-ਹੌਲੀ ਉਹ ਉੱਥੇ ਹੀ ਦਮ ਤੋੜ ਜਾਂਦੀ ਹੈ। ਫਿਰ ਜਦੋਂ ਸਵੇਰ ਹੁੰਦੀ ਹੈ ਤਾਂ ਨਵਰਿੰਦਰ ਰੋਣਾ ਧੋਣਾ ਸ਼ੁਰੂ ਕਰ ਦਿੰਦਾ ਆ। ਉਹਦੇ ਮਾਤਾ-ਪਿਤਾ ਇਹ ਦੇਖ ਕੇ ਪੁੱਛਦੇ ਨੇ ਤਾਂ ਨਵਰਿੰਦਰ ਕਹਿੰਦਾ ਆ ਕਿ ਰਾਤ ਨੂੰ ਪਤਾ ਨਹੀਂ ਕੀ ਹੋ ਗਿਆ, ਜੋ ਉਹਦੀ ਪਤਨੀ ਸੁਖਦੀਪ ਹੈ ਉਹਨੂੰ ਅਚਾਨਕ ਹੀ ਹਾਰਟ ਅਟੈਕ ਆ ਗਿਆ, ਇਹਦੇ ਨਾਲ ਉਹਦੀ ਜੋ ਪਤਨੀ ਹੈ ਉਹਦੀ ਵੀ ਮੌਤ ਹੋ ਗਈ ਹੈ ਤੇ ਉਹਦਾ ਹੋਣ ਵਾਲਾ ਬੱਚਾ ਵੀ ਇਸ ਦੁਨੀਆ ਤੇ ਨਹੀਂ ਰਿਹਾ। ਹੁਣ ਉਹਦੇ ਜੋ ਮਾਂ-ਪਿਓ ਹੁੰਦੇ ਨੇ ਉਹਦੀ ਗੱਲ ਦੇ ਉੱਤੇ ਯਕੀਨ ਕਰ ਲੈਂਦੇ ਨੇ, ਕਿਉਂਕਿ ਜੋ ਸੁਖਦੀਪ ਹੁੰਦੀ ਹੈ ਉਹਦੀ ਨਾ ਤਾਂ ਬਾਡੀ ਦੇ ਉੱਤੇ ਕੋਈ ਸੱਟ ਦਾ ਨਿਸ਼ਾਨ ਸੀ, ਤਾਂ ਉਹਨਾਂ ਨੂੰ ਵੀ ਇਹੀ ਲੱਗਦਾ ਹੈ ਕਿ ਸ਼ਾਇਦ ਹਾਰਟ ਅਟੈਕ ਦੇ ਨਾਲ ਸੁਖਦੀਪ ਦੀ ਮੌਤ ਹੋ ਗਈ ਹੈ। ਕਹਾਣੀ ਸ਼ੁਰੂ ਹੁੰਦੀ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਹੀ ਇੱਕ ਸਿੱਧੂ ਪਰਿਵਾਰ ਰਹਿੰਦਾ ਹੁੰਦਾ ਹੈ। ਇਹਨਾਂ ਦਾ ਇਕਲੌਤਾ ਪੁੱਤਰ ਹੁੰਦਾ ਆ ਜਿਹਦਾ ਨਾਮ ਹੁੰਦਾ ਆ ਨਰਵਿੰਦਰ ਸਿੰਘ। ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਜੋ ਨਰਵਿੰਦਰ ਦੇ ਮਾਤਾ-ਪਿਤਾ ਸੀ, ਇਹਨਾਂ ਨੇ ਆਪਣੇ ਬੇਟੇ ਦਾ ਰਿਸ਼ਤਾ ਕਰ ਦਿੱਤਾ ਸੀ ਬਠਿੰਡਾ ਦੀ ਰਹਿਣ ਵਾਲੀ ਸ਼ਵਿੰਦਰ ਕੌਰ ਉਰਫ ਸੋਨਮ ਦੇ ਨਾਲ। ਜੋ ਇਹ ਸੋਨਮ ਸੀ ਤੇ ਨਰਵਿੰਦਰ ਸੀ, ਇਹ ਪਹਿਲਾਂ ਹੀ ਆਪਸ ਦੇ ਵਿੱਚ ਜਾਣਦੇ ਸੀ, ਇਹ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਨਰਵਿੰਦਰ ਤੇ ਸੋਨਮ ਪੰਜਾਬ ਰਾਜਸਥਾਨ ਬਾਰਡਰ ਦੇ ਉੱਤੇ ਪੈਂਦੇ ਗੁਰੂ ਨਾਨਕ ਖਾਲਸਾ ਲਾਅ ਕਾਲਜ ਦੇ ਸਟੂਡੈਂਟ ਸੀ। ਇਹ ਦੋਨੇ ਉੱਥੇ ਇਕੱਠੇ ਲਾਅ ਦੀ ਡਿਗਰੀ ਕਰ ਰਹੇ ਸੀ। ਉੱਥੇ ਹੀ ਇਹਨਾਂ ਦੇ ਵਿੱਚ ਦੋਸਤੀ ਹੁੰਦੀ ਹੈ ਤੇ ਫਿਰ ਇਹ ਇੱਕ ਦੂਜੇ ਨਾਲ ਪਿਆਰ ਕਰਨ ਲੱਗਦੇ ਨੇ। ਇਹ ਦੋਨੇ ਜਦੋਂ ਆਪਣੀ ਲਾਅ ਦੀ ਪੜ੍ਹਾਈ ਪੂਰੀ ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਵੀ ਦੋਨੋਂ ਇਹ ਸੰਪਰਕ ਦੇ ਵਿੱਚ ਰਹਿੰਦੇ ਨੇ। ਘਰ ਦੇ ਵਿਆਹ ਦੇ ਲਈ ਤਿਆਰ ਹੁੰਦੇ ਨੇ ਤਾਂ ਫਿਰ ਲਾਕਡਾਊਨ ਲੱਗ ਜਾਂਦਾ ਆ, ਤਾਂ ਜੋ ਇਹਨਾਂ ਦਾ ਵਿਆਹ ਹੁੰਦਾ ਆ ਇਹ ਪੋਸਟਪੋਨਡ ਕਰ ਦਿੱਤਾ ਜਾਂਦਾ। ਫਿਰ ਜਦੋਂ ਲਾਕਡਾਊਨ ਖੁੱਲਦਾ ਆ ਤਾਂ ਦੋਨਾਂ ਪਰਿਵਾਰਾਂ ਦੇ ਵੱਲੋਂ ਇਹਨਾਂ ਦੋਨਾਂ ਦਾ ਅਕਤੂਬਰ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ। ਇਸੇ ਦਰਮਿਆਨ ਜੋ ਨਰਵਿੰਦਰ ਹੁੰਦਾ ਆ ਇਹ ਸੋਨਮ ਨੂੰ ਫੋਨ ਕਰਦਾ ਆ ਕਿ ਆਪਾਂ ਵਿਆਹ ਦੀ ਸ਼ਾਪਿੰਗ ਵੀ ਕਰਨੀ ਹੈ ਤੇ ਹੋਰ ਵੀ ਬਹੁਤ ਸਾਰਾ ਸਮਾਨ ਲੈਣਾ, ਤਾਂ ਇਸ ਕਰਕੇ ਤੂੰ ਘਰਦਿਆਂ ਤੋਂ ਪੁੱਛ ਕੇ ਪਟਿਆਲੇ ਹੀ ਆ ਜਾ। ਇਹ ਸੁਣ ਕੇ ਜੋ ਸੋਨਮ ਹੁੰਦੀ ਆ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ, ਕਿਉਂਕਿ ਜੋ ਸੋਨਮ ਸੀ ਉਹਨੇ ਬਹੁਤ ਹੀ ਜ਼ਿਆਦਾ ਇੰਤਜ਼ਾਰ ਕੀਤਾ ਹੁੰਦਾ ਆ ਨਰਵਿੰਦਰ ਦੇ ਨਾਲ ਵਿਆਹ ਕਰਾਉਣ ਦੇ ਲਈ। ਸੋਨਮ ਦੇ ਜੋ ਪਰਿਵਾਰ ਵਾਲੇ ਹੁੰਦੇ ਨੇ ਉਹ ਵੀ ਮਨਾ ਨਹੀਂ ਕਰਦੇ, ਕਿਉਂਕਿ ਵਿਆਹ ਦੇ ਜੋ ਦਿਨ ਹੁੰਦੇ ਨੇ ਉਹ ਨੇੜੇ ਹੁੰਦੇ ਨੇ। ਸੋਨਮ ਆਪਣੇ ਪਰਿਵਾਰ ਵਾਲਿਆਂ ਤੋਂ ਇਜਾਜ਼ਤ ਲੈ ਕੇ ਉੱਥੋਂ ਰੇਲਵੇ ਸਟੇਸ਼ਨ ਤੋਂ ਟ੍ਰੇਨ ਫੜਦੀ ਹੈ ਪਟਿਆਲੇ ਦੇ ਲਈ। ਇੱਥੇ ਪਟਿਆਲੇ ਦੇ ਵਿੱਚ ਜੋ ਨਰਵਿੰਦਰ ਹੁੰਦਾ ਆ ਉਹ ਪਹਿਲਾਂ ਹੀ ਹੋਟਲ ਦੇ ਵਿੱਚ ਇੱਕ ਕਮਰਾ ਬੁੱਕ ਕਰ ਲੈਂਦਾ ਆ, ਕਿਉਂਕਿ ਉਹਨੂੰ ਹੁੰਦਾ ਕਿ ਸੋਨਮ ਥੱਕੀ ਹੋਊਗੀ, ਆ ਕੇ ਇੱਥੇ ਆਰਾਮ ਕਰ ਲੂਗੀ। ਤੇ ਫਿਰ ਗਿਆਰਾਂ ਅਕਤੂਬਰ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਨਰਵਿੰਦਰ ਤੇ ਸੋਨਮ ਨੇ ਖੂਬ ਆਪਣੀ ਸ਼ਾਪਿੰਗ ਕੀਤੀ, ਜੋ ਵੀ ਇਹਨਾਂ ਨੇ ਸਮਾਨ ਲੈਣਾ ਹੁੰਦਾ ਉਹ ਸਭ ਖਰੀਦਿਆ। ਇਹ ਇਹਨਾਂ ਦਿਨਾਂ ਦੇ ਵਿੱਚ ਖੂਬ ਇੰਜੋਏ ਕਰਦੇ ਨੇ, ਟਾਈਮ ਸਪੈਂਡ ਕਰਦੇ ਨੇ। ਇੱਥੇ ਜੋ ਸੋਨਮ ਹੁੰਦੀ ਆ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ। ਉਹਨੂੰ ਇਹ ਹੁੰਦਾ ਆ ਕਿ ਉਹਦੇ ਮਨਪਸੰਦ ਦੇ ਮੁੰਡੇ ਦੇ ਨਾਲ ਉਹਦਾ ਵਿਆਹ ਹੋਣ ਜਾ ਰਿਹਾ ਆ।
ਤੇ ਉਹ ਸਮੇਂ-ਸਮੇਂ ਤੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦੀ ਰਹਿੰਦੀ ਹੁੰਦੀ ਹੈ। ਤੇ ਫਿਰ ਦਿਨ ਆ ਜਾਂਦਾ ਹੈ ਚੌਦਾਂ ਅਕਤੂਬਰ ਦਾ। ਇਸ ਦਿਨ ਜੋ ਸੋਨਮ ਹੁੰਦੀ ਹੈ, ਉਹਦਾ ਫੋਨ ਸਵਿਚ ਆਫ ਆ ਰਿਹਾ ਹੁੰਦਾ ਹੈ, ਕਿਉਂਕਿ ਜੋ ਸੋਨਮ ਦੇ ਪਿਤਾ ਸੁਖਚੈਨ ਸੀ, ਉਹ ਆਪਣੀ ਬੇਟੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਉਹ ਜਦੋਂ ਵਾਰ-ਵਾਰ ਫੋਨ ਲਾਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਹੁਣ ਥੱਕ ਹਾਰ ਕੇ ਜੋ ਸੋਨਮ ਦੇ ਪਿਤਾ ਸੁਖਚੈਨ ਹੁੰਦੇ ਨੇ, ਉਹ ਨਰਵਿੰਦਰ ਨੂੰ ਫੋਨ ਲਾਉਂਦੇ ਨੇ ਤੇ ਉਹਨੂੰ ਪੁੱਛਦੇ ਨੇ ਕਿ ਨਰਵਿੰਦਰ, ਸੋਨਮ ਕਿੱਥੇ ਹੈ, ਉਹਦਾ ਫੋਨ ਬੰਦ ਕਿਉਂ ਆ ਰਿਹਾ ਆ, ਉਹ ਫੋਨ ਔਨ ਕਿਉਂ ਨਹੀਂ ਕਰ ਰਹੀ? ਤਾਂ ਫਿਰ ਇੱਥੇ ਨਰਪਿੰਦਰ ਕਹਿੰਦਾ ਆ ਕਿ ਪਾਪਾ ਜੀ, ਜੋ ਸੋਨਮ ਹੈ ਉਹ ਮੇਰੇ ਨਾਲ ਕਿਸੇ ਗੱਲੋਂ ਲੜਾਈ ਝਗੜਾ ਕਰਕੇ ਇੱਥੋਂ ਚਲੀ ਗਈ ਹੈ ਤੇ ਉਹਦਾ ਜੋ ਫੋਨ ਆ ਇੱਥੇ ਕਮਰੇ ਦੇ ਵਿੱਚ ਹੀ ਪਿਆ ਹੈ। ਉਹ ਕਹਿੰਦਾ ਕਿ ਤੁਸੀਂ ਟੈਨਸ਼ਨ ਨਾ ਲਓ, ਸੋਨਮ ਹੁਣੇ ਹੀ ਵਾਪਸ ਆ ਜਾਊਗੀ, ਮੈਂ ਦੇਖਦਾ ਉਹ ਕਿੱਥੇ ਹੈ। ਇਹ ਗੱਲ ਸੁਣ ਕੇ ਜੋ ਸੁਖਚੈਨ ਹੁੰਦੇ ਨੇ, ਉਹਨਾਂ ਦੀ ਟੈਨਸ਼ਨ ਹੋਰ ਜ਼ਿਆਦਾ ਵਧ ਜਾਂਦੀ ਹੈ। ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਪਰ ਸੋਨਮ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਹੁਣ ਪੰਦਰਾਂ ਅਕਤੂਬਰ ਦਾ ਦਿਨ ਚੜ੍ਹ ਜਾਂਦਾ ਆ ਤਾਂ ਸਵੇਰੇ ਹੀ ਜੋ ਸੋਨਮ ਦੇ ਪਿਤਾ ਸੁਖਚੈਨ ਹੁੰਦੇ ਨੇ, ਉਹ ਆਪਣੇ ਬੇਟੇ ਨੂੰ ਲੈ ਕੇ ਤੁਰੰਤ ਹੀ ਪਟਿਆਲਾ ਪਹੁੰਚ ਜਾਂਦੇ ਨੇ ਤਾਂ ਕਿ ਉਹ ਇੱਥੇ ਸਾਹਮਣੇ ਆ ਕੇ ਨਰਵਿੰਦਰ ਤੋਂ ਪੁੱਛ ਸਕਣ ਕਿ ਉਹਨਾਂ ਦੀ ਬੇਟੀ ਕਿੱਥੇ ਹੈ। ਤਾਂ ਇੱਥੇ ਨਰਵਿੰਦਰ ਕਹਿੰਦਾ ਹੈ ਕਿ ਪਾਪਾ ਜੀ, ਮੈਨੂੰ ਨਹੀਂ ਪਤਾ ਕਿ ਸੋਨਮ ਮੇਰੇ ਨਾਲ ਲੜ ਕੇ ਕਿੱਥੇ ਚਲੇ ਗਈ ਹੈ, ਮੈਨੂੰ ਤਾਂ ਇਹ ਸੀ ਕਿ ਉਹ ਥੋੜੀ ਦੇਰ ਤੱਕ ਵਾਪਸ ਆ ਜਾਊਗੀ, ਪਰ ਉਹ ਹਾਲੇ ਤੱਕ ਵਾਪਸ ਨਹੀਂ ਆਈ। ਇਸ ਤੋਂ ਬਾਅਦ ਸੁਖਚੈਨ ਤੇ ਉਹਨਾਂ ਦਾ ਬੇਟਾ ਤੇ ਨਰਵਿੰਦਰ ਪੁਲਿਸ ਸਟੇਸ਼ਨ ਜਾਂਦੇ ਨੇ ਤੇ ਸੋਨਮ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦੇ ਨੇ। ਉੱਥੇ ਜੋ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਤੋਂ ਸਭ ਤੋਂ ਪਹਿਲਾ ਸ਼ੱਕ ਨਰਵਿੰਦਰ ਦੇ ਉੱਤੇ ਹੀ ਜਾਂਦਾ ਆ, ਕਿਉਂਕਿ ਨਰਵਿੰਦਰ ਹੀ ਉਹ ਆਖਰੀ ਇਨਸਾਨ ਸੀ ਜਿਹਦੇ ਨਾਲ ਸੋਨਮ ਉਸ ਸਮੇਂ ਹੈਗੀ ਸੀ। ਪੁਲਿਸ ਵਾਲੇ ਨਰਵਿੰਦਰ ਤੋਂ ਪੁੱਛਗਿੱਛ ਕਰਦੇ ਨੇ ਕਿ ਆਖਿਰ ਉਹ ਕਿਹੜੀ ਗੱਲ ਸੀ ਕਿ ਜਿਹਨੂੰ ਲੈ ਕੇ ਤੁਹਾਡਾ ਝਗੜਾ ਹੋਇਆ। ਤਾਂ ਨਵਰਿੰਦਰ ਕਹਿੰਦਾ ਆ ਕਿ ਜਦੋਂ ਅਸੀਂ ਸ਼ਾਪਿੰਗ ਕਰ ਰਹੇ ਸੀ ਤਾਂ ਸੋਨਮ ਬਾਜ਼ਾਰ ਦੇ ਵਿੱਚ ਇੱਕ ਚੀਜ਼ ਖਰੀਦਣ ਦੇ ਲਈ ਕਹਿ ਰਹੀ ਸੀ, ਮੈਂ ਉਸ ਨੂੰ ਖਰੀਦਣ ਦੇ ਲਈ ਮਨਾ ਕਰਤਾ ਕਿਉਂਕਿ ਉਸ ਚੀਜ਼ ਦੀ ਜ਼ਿਆਦਾ ਲੋੜ ਨਹੀਂ ਸੀ। ਬਸ ਇਸੇ ਗੱਲ ਨੂੰ ਲੈ ਕੇ ਸੋਨਮ ਨੇ ਮੇਰੇ ਨਾਲ ਝਗੜਾ ਕੀਤਾ ਤੇ ਫਿਰ ਉਹ ਘਰ ਛੱਡ ਕੇ ਚਲੀ ਗਈ। ਪੁਲਿਸ ਵਾਲਿਆਂ ਨੂੰ ਇਹ ਗੱਲ ਬੜੀ ਅਜੀਬ ਲੱਗੀ ਕਿ ਇੱਕ ਲੜਕੀ ਜਿਹਦਾ ਵਿਆਹ ਹੋਣ ਵਾਲਾ ਹੋਵੇ, ਇਸ ਤਰ੍ਹਾਂ ਉਹ ਇੱਕ ਛੋਟੀ ਜਿਹੀ ਗੱਲ ਪਿੱਛੇ ਐਡਾ ਲੜਾਈ ਝਗੜਾ ਕਿਉਂ ਕਰੇਗੀ, ਤੇ ਲੜਾਈ ਝਗੜਾ ਜੇ ਹੋ ਵੀ ਗਿਆ ਤਾਂ ਫਿਰ ਉਹ ਘਰ ਛੱਡ ਕੇ ਕਿਉਂ ਜਾਊਗੀ। ਜਿਸ ਤੋਂ ਬਾਅਦ ਪੁਲਿਸ ਨੇ ਨਵਰਿੰਦਰ ਤੋਂ ਹੋਰ ਸੀਰੀਅਸ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ, ਪਰ ਜੋ ਨਵਰਿੰਦਰ ਸੀ ਉਹਦੀ ਗੱਲ ਦਾ ਕੋਈ ਵੀ ਸਿਰ ਪੈਰ ਨਹੀਂ ਸੀ, ਉਹਦੀ ਕੋਈ ਵੀ ਗੱਲ ਮੇਲ ਨਹੀਂ ਖਾ ਰਹੀ ਸੀ, ਉਹ ਆਪਣੇ ਬਿਆਨ ਬਦਲਦਾ ਜਾ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਨੇ ਸੋਨਮ ਦੇ ਪਿਤਾ ਸੁਖਚੈਨ ਤੇ ਉਹਦੇ ਭਰਾ ਨੂੰ ਯਕੀਨ ਦਿਵਾਇਆ ਕਿ ਤੁਸੀਂ ਟੈਨਸ਼ਨ ਨਾ ਲਓ, ਅਸੀਂ ਜਲਦੀ ਹੀ ਸੋਨਮ ਨੂੰ ਲੱਭ ਲਵਾਂਗੇ। ਇਸ ਤੋਂ ਬਾਅਦ ਪੁਲਿਸ ਦੀ ਇੱਕ ਟੀਮ ਪਟਿਆਲੇ ਦੇ ਕੋਨੇ-ਕੋਨੇ ਦੇ ਵਿੱਚ ਸੋਨਮ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਦੀ ਦੂਜੀ ਟੀਮ ਸੋਨਮ ਦਾ ਜੋ ਫੋਨ ਹੁੰਦਾ ਹੈ ਉਹਨੂੰ ਟਰੈਕ ਕਰਦੀ ਹੈ, ਉਹਦੀ ਕਾਲ ਡਿਟੇਲ ਚੈੱਕ ਕਰਦੀ ਹੈ ਤੇ ਜਿਹੜੇ ਰਾਹਾਂ ਤੋਂ ਉਹ ਆਈ ਹੁੰਦੀ ਹੈ ਉਹਦੀ ਡਿਟੇਲ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਇਸ ਤੋਂ ਇਲਾਵਾ ਇੰਸਪੈਕਟਰ ਰੌਨੀ ਸਿੰਘ ਨੇ ਇੱਕ ਹੋਰ ਟੀਮ ਬਣਾਈ ਤੇ ਉਹਨੂੰ ਸਪੈਸ਼ਲ ਇੰਸਟਰਕਸ਼ਨ ਦਿੱਤੀ ਕਿ ਜੋ ਇਹ ਨਰਵਿੰਦਰ ਸਿੰਘ ਹੈ ਇਹਦੀ ਉਹ ਕੁੰਡਲੀ ਖੰਗਾਲਣ। ਇਸ ਤੋਂ ਬਾਅਦ ਪੁਲਿਸ ਦੀਆਂ ਸਾਰੀਆਂ ਟੀਮਾਂ ਆਪਣੇ ਆਪਣੇ ਕੰਮਕਾਰ ਦੇ ਵਿੱਚ ਜੁਟ ਜਾਂਦੀਆਂ ਨੇ। ਪੰਜ ਦਿਨ ਬੀਤ ਜਾਂਦੇ ਨੇ। ਉਧਰ ਜੋ ਸੋਨਮ ਦਾ ਪਰਿਵਾਰ ਹੁੰਦਾ ਆ ਉਹ ਇਹੀ ਵੇਟ ਕਰ ਰਿਹਾ ਹੁੰਦਾ ਆ ਕਿ ਸ਼ਾਇਦ ਉਹਨਾਂ ਨੂੰ ਕੋਈ ਚੰਗੀ ਖਬਰ ਮਿਲੇ ਉਹਨਾਂ ਦੀ ਕੁੜੀ ਬਾਰੇ, ਪਰ ਹੁਣ ਤੱਕ ਪੁਲਿਸ ਵਾਲਿਆਂ ਦੇ ਹੱਥ ਕੋਈ ਸਬੂਤ ਨਹੀਂ ਲੱਗਦਾ। ਤੇ ਫਿਰ ਪੰਜ ਦਿਨ ਬਾਅਦ ਜਾਣੀ ਕਿ ਵੀਹ ਅਕਤੂਬਰ ਨੂੰ ਪਟਿਆਲਾ ਪੁਲਿਸ ਵੱਲੋਂ ਬਠਿੰਡਾ ਰਹਿੰਦੇ ਸੋਨਮ ਦੇ ਪਿਤਾ ਸੁਖਚੈਨ ਸਿੰਘ ਨੂੰ ਫੋਨ ਕੀਤਾ ਜਾਂਦਾ ਹੈ ਕਿ ਉਹ ਜਲਦੀ ਤੋਂ ਜਲਦੀ ਆ ਕੇ ਉਹਨਾਂ ਨੂੰ ਮਿਲਣ। ਤਾਂ ਹੁਣ ਜੋ ਸੁਖਚੈਨ ਸਿੰਘ ਹੁੰਦਾ, ਉਹ ਆਪਣੇ ਬੇਟੇ ਦੇ ਨਾਲ ਬਠਿੰਡਾ ਤੋਂ ਚੱਲ ਕੇ ਪਟਿਆਲੇ ਪਹੁੰਚ ਜਾਂਦਾ, ਪੁਲਿਸ ਵਾਲਿਆਂ ਨੂੰ ਆ ਕੇ ਮਿਲਦਾ ਆ। ਤਾਂ ਫਿਰ ਪੁਲਿਸ ਵਾਲੇ ਉਹਨਾਂ ਦੇ ਸਾਹਮਣੇ ਕੁਝ ਐਸੇ ਖੁਲਾਸੇ ਕਰਦੇ ਨੇ ਕਿ ਇਹ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਪੁਲਿਸ ਦੱਸਦੀ ਹੈ ਕਿ ਜੋ ਨਵਰਿੰਦਰ ਹੈ, ਉਹਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈ। ਦੋ ਹਜ਼ਾਰ ਅਠਾਰਾਂ ਦੀ ਫਰਵਰੀ ਮਹੀਨੇ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੀ ਰਹਿਣ ਵਾਲੀ ਇੱਕ ਕੁੜੀ ਸੁਖਦੀਪ ਦੇ ਨਾਲ ਉਸਨੇ ਵਿਆਹ ਕਰਵਾਇਆ ਸੀ। ਸੁਖਦੀਪ ਕਾਫੀ ਜ਼ਿਆਦਾ ਪੜ੍ਹੀ ਲਿਖੀ ਤੇ ਸਮਝਦਾਰ ਕੁੜੀ ਸੀ, ਉਹਨੇ ਟ੍ਰਿਪਲ ਐਮ ਏ ਕੀਤੀ ਹੋਈ ਸੀ। ਪਰ ਇੱਥੇ ਦੁੱਖ ਵਾਲੀ ਤੇ ਅਜੀਬ ਗੱਲ ਇਹ ਸੀ ਕਿ ਜੋ ਸੁਖਦੀਪ ਕੌਰ ਸੀ, ਉਹਦੀ ਵੀ ਪਹਿਲਾਂ ਮੌਤ ਹੋ ਚੁੱਕੀ ਸੀ। ਉਹਦੀ ਮੌਤ ਕਿਵੇਂ ਹੋਈ ਸੀ, ਕੀ ਕਾਰਨ ਸੀ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਪੁਲਿਸ ਵਾਲੇ ਦੱਸਦੇ ਨੇ ਕਿ ਜਦੋਂ ਉਹ ਸੁਖਦੀਪ ਦੇ ਪਰਿਵਾਰ ਵਾਲਿਆਂ ਨੂੰ ਮਿਲਦੇ ਨੇ ਤੇ ਉਹ ਉਹਨਾਂ ਨੂੰ ਪੁੱਛਦੇ ਨੇ ਕਿ ਸੁਖਦੀਪ ਦੀ ਮੌਤ ਕਿਵੇਂ ਹੋਈ ਸੀ, ਤਾਂ ਉਹ ਕਹਿੰਦੇ ਨੇ ਕਿ ਸੁਖਦੀਪ ਨੂੰ ਹਾਰਟ ਅਟੈਕ ਆਇਆ ਸੀ। ਤਾਂ ਫਿਰ ਉਹ ਪੁੱਛਦੇ ਨੇ ਕਿ ਕੀ ਤੁਸੀਂ ਉਹਦੀ ਬਾਡੀ ਦੇਖੀ, ਉਹਦੀ ਬਾਡੀ ਦੇ ਉੱਤੇ ਕੋਈ ਸੱਟ ਦੇ ਨਿਸ਼ਾਨ ਹੈਗੇ ਸੀ? ਤਾਂ ਫਿਰ ਪਰਿਵਾਰ ਵਾਲੇ ਕਹਿੰਦੇ ਨੇ ਕਿ ਬਾਡੀ ਦੇ ਉੱਤੇ ਕੋਈ ਵੀ ਸੱਟ ਜਾਂ ਖਰੋਚਾਂ ਦੇ ਨਿਸ਼ਾਨ ਨਹੀਂ ਸੀ, ਤੇ ਜਿਸ ਕਰਕੇ ਅਸੀਂ ਵੀ ਇਹ ਮੰਨ ਲਿਆ ਕਿ ਜੋ ਸੁਖਦੀਪ ਕੌਰ ਦੀ ਮੌਤ ਹੋਈ ਆ, ਉਹ ਹਾਰਟ ਅਟੈਕ ਦੇ ਕਰਕੇ ਹੀ ਹੋਈ ਹੈ। ਤੇ ਇੱਥੇ ਇੱਕ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਜਦੋਂ ਸੁਖਦੀਪ ਕੌਰ ਦੀ ਮੌਤ ਹੋਈ ਸੀ ਤਾਂ ਉਸ ਸਮੇਂ ਉਹ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਸੀ। ਇੱਥੇ ਪੁਲਿਸ ਵਾਲਿਆਂ ਨੇ ਇਹ ਵੀ ਦੱਸਿਆ ਕਿ ਜੋ ਨਵਰਿੰਦਰ ਸੀ, ਉਹਨੇ ਸੁਖਦੀਪ ਕੌਰ ਦੇ ਨਾਲ ਵਿਆਹ ਕਰਨ ਤੋਂ ਛੇ ਮਹੀਨੇ ਬਾਅਦ ਹੀ ਲੁਕ ਛਿਪ ਕੇ ਭਵਾਨੀਗੜ੍ਹ ਸੰਗਰੂਰ ਦੀ ਰਹਿਣ ਵਾਲੀ ਲਖਵਿੰਦਰ ਕੌਰ ਦੇ ਨਾਲ ਇੱਕ ਹੋਰ ਵਿਆਹ ਕਰ ਲਿਆ ਸੀ। ਤੇ ਇਸ ਗੱਲ ਦਾ ਜੋ ਨਵਰਿੰਦਰ ਦੇ ਮਾਤਾ-ਪਿਤਾ ਨੇ, ਉਹਨਾਂ ਨੂੰ ਵੀ ਕੋਈ ਜਾਣਕਾਰੀ ਨਹੀਂ ਸੀ, ਉਹਨਾਂ ਨੂੰ ਵੀ ਨਹੀਂ ਪਤਾ ਸੀ। ਸੁਖਚੈਨ ਸਿੰਘ ਕਹਿੰਦਾ ਆ ਕਿ ਜੋ ਨਵਰਿੰਦਰ ਸੀ, ਉਹ ਪਿਛਲੇ ਦੋ ਸਾਲਾਂ ਤੋਂ ਉਹਨਾਂ ਦੀ ਬੇਟੀ ਸੋਨਮ ਨੂੰ ਜਾਣਦਾ ਸੀ, ਉਹ ਉਹਨਾਂ ਦੇ ਘਰ ਅਕਸਰ ਆਇਆ ਜਾਇਆ ਵੀ ਕਰਦਾ ਸੀ। ਸੋਨਮ ਦਾ ਪਿਤਾ ਸੁਖਚੈਨ ਇੱਥੇ ਇਹ ਵੀ ਕਹਿੰਦਾ ਆ ਕਿ ਜੋ ਨਵਰਿੰਦਰ ਸੀ, ਉਹਨੇ ਆਪਣੇ ਬੀਤੇ ਕੱਲ ਬਾਰੇ ਸਾਨੂੰ ਕੁਝ ਨਹੀਂ ਦੱਸਿਆ। ਉਹਨੇ ਸੋਨਮ ਨੂੰ ਦੱਸਿਆ ਜਾਂ ਨਹੀਂ ਦੱਸਿਆ, ਇਹ ਸਾਨੂੰ ਨਹੀਂ ਪਤਾ, ਪਰ ਜੇ ਦੱਸਿਆ ਹੁੰਦਾ ਤਾਂ ਸੋਨਮ ਸਾਨੂੰ ਜ਼ਰੂਰ ਦੱਸਦੀ। ਜਿਸ ਤੋਂ ਬਾਅਦ ਇੱਕੀ ਅਕਤੂਬਰ ਨੂੰ ਸੁਖਚੈਨ ਸਿੰਘ ਵੱਲੋਂ ਪਟਿਆਲਾ ਵਿਖੇ ਹੀ ਨਵਰਿੰਦਰ ਦੇ ਖਿਲਾਫ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਕਿ ਨਵਰਿੰਦਰ ਨੇ ਉਹਨਾਂ ਦੀ ਬੇਟੀ ਦਾ ਕਿਡਨੈਪ ਕੀਤਾ ਆ। ਪੁਲਿਸ ਵਾਲੇ ਨਵਰਿੰਦਰ ਦੇ ਖਿਲਾਫ ਰਿਪੋਰਟ ਦਰਜ ਕਰ ਲੈਂਦੇ ਨੇ ਤੇ ਇਸ ਤੋਂ ਬਾਅਦ ਨਵਰਿੰਦਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਆ ਤੇ ਪੁਲਿਸ ਸਟੇਸ਼ਨ ਲਿਆਇਆ ਜਾਂਦਾ ਹੈ। ਪੁਲਿਸ ਨਵਰਿੰਦਰ ਤੋਂ ਪੁੱਛਗਿੱਛ ਕਰਦੀ ਹੈ, ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਜੋ ਨਵਰਿੰਦਰ ਹੁੰਦਾ ਉੱਥੇ ਬਿਲਕੁਲ ਚੁੱਪਚਾਪ ਹੁੰਦਾ ਹੈ, ਕਿਉਂਕਿ ਪੁਲਿਸ ਵਾਲਿਆਂ ਦੇ ਸਵਾਲਾਂ ਦੇ ਜਵਾਬ ਉਸ ਦੇ ਕੋਲ ਨਹੀਂ ਹੁੰਦੇ। ਇਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਆਪਣੀ ਹੋਰ ਸਖਤੀ ਕਰਦੇ ਨੇ ਤਾਂ ਫਿਰ ਉੱਥੇ ਨਵਰਿੰਦਰ ਟੁੱਟ ਜਾਂਦਾ ਆ ਤੇ ਫਿਰ ਸਾਰਾ ਸੱਚ ਦੱਸਦਾ ਹੈ। ਉਹ ਕਹਿੰਦਾ ਹੈ ਕਿ ਹਾਂ, ਜੋ ਸੁਖਦੀਪ ਹੈ, ਸੋਨਮ ਹੈ ਤੇ ਲਖਵਿੰਦਰ ਹੈ, ਇਹਨਾਂ ਤਿੰਨਾਂ ਦੇ ਨਾਲ ਉਹਦੇ ਸਬੰਧ ਰਹੇ ਨੇ। ਇੱਥੇ ਉਹ ਕਹਿੰਦਾ ਆ ਕਿ ਮੈਂ ਤਿੰਨਾਂ ਦੇ ਵਿੱਚ ਉਲਝ ਗਿਆ ਸੀ ਤੇ ਮੈਂ ਇੱਥੇ ਤਿੰਨਾਂ ਦੇ ਵਿੱਚ ਪਿਸ ਰਿਹਾ ਸੀ, ਤੇ ਉਹ ਕਹਿੰਦਾ ਹੈ ਕਿ ਜਿਸ ਕਰਕੇ ਮੈਂ ਇਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਮੈਂ ਸੋਚਿਆ ਕਿ ਮੈਂ ਤਿੰਨਾਂ ਦੇ ਵਿੱਚੋਂ ਦੋ ਦਾ ਮਰਡਰ ਕਰ ਦਊਂਗਾ ਤੇ ਫਿਰ ਇੱਕ ਦੇ ਨਾਲ ਮੈਂ ਵਿਆਹ ਕਰਾ ਕੇ ਆਪਣੀ ਸੁਖੀ ਜ਼ਿੰਦਗੀ ਬਿਤਾਊਂਗਾ, ਤੇ ਜਿਸ ਕਰਕੇ ਮੈਂ ਸਭ ਤੋਂ ਪਹਿਲਾਂ ਆਪਣੀ ਪਹਿਲੀ ਪਤਨੀ ਸੁਖਦੀਪ ਕੌਰ ਦਾ ਮਰਡਰ ਕਰਨ ਦਾ ਪਲਾਨ ਬਣਾਇਆ।
ਤੇ ਜੋ ਸੁਖਦੀਪ ਸੀ, ਉਹਨੂੰ ਵੀ ਇਹਦੇ ਨਜਾਇਜ਼ ਸੰਬੰਧਾਂ ਬਾਰੇ ਪਤਾ ਲੱਗ ਗਿਆ ਸੀ। ਤੇ ਦੂਜੀ ਗੱਲ, ਜੋ ਸੁਖਦੀਪ ਸੀ ਉਹ ਪ੍ਰੈਗਨੈਂਟ ਸੀ, ਪਰ ਜੋ ਨਵਰਿੰਦਰ ਸੀ ਇਹ ਹਜੇ ਬੱਚਾ ਨਹੀਂ ਚਾਹੁੰਦਾ ਸੀ। ਜਿਸ ਤੋਂ ਬਾਅਦ ਨਵਰਿੰਦਰ ਨੇ ਸੁਖਦੀਪ ਕੌਰ ਦਾ ਮਰਡਰ ਕਰਨ ਦਾ ਪਲਾਨ ਬਣਾਉਣਾ ਸ਼ੁਰੂ ਕੀਤਾ। ਉਹ ਕੋਈ ਇਸ ਤਰ੍ਹਾਂ ਦਾ ਤਰੀਕਾ ਲੱਭ ਰਿਹਾ ਸੀ ਕਿ ਸੁਖਦੀਪ ਕੌਰ ਦਾ ਉਹ ਮਰਡਰ ਵੀ ਕਰ ਦੇਵੇ ਤੇ ਉਹ ਫੜਿਆ ਵੀ ਨਾ ਜਾਵੇ। ਉਹ ਪਿਛਲੇ ਛੇ ਮਹੀਨਿਆਂ ਤੋਂ ਸੁਖਦੀਪ ਕੌਰ ਦਾ ਮਰਡਰ ਕਰਨ ਦਾ ਪਲਾਨ ਬਣਾ ਰਿਹਾ ਸੀ। ਉਸਨੇ ਖੁਦ ਐਲਐਲਬੀ ਕੀਤੀ ਹੋਈ ਸੀ, ਤਾਂ ਇਸ ਕਰਕੇ ਉਹਨੂੰ ਖੂਬ ਪਤਾ ਸੀ ਕਿ ਬੰਦਾ ਕਿਹੜੇ ਸਬੂਤਾਂ ਦੇ ਨਾਲ ਫਸ ਸਕਦਾ ਆ। ਉਹਨੇ ਲਗਭਗ ਦੋ ਸੌ ਤੋਂ ਜ਼ਿਆਦਾ ਕ੍ਰਾਈਮ ਮੂਵੀਜ਼ ਦੇਖੀਆਂ, ਕ੍ਰਾਈਮ ਪੈਟਰੋਲ ਵਰਗੇ ਸ਼ੋਅ ਦੇਖੇ। ਉਹ ਇਸ ਕਰਕੇ ਦੇਖ ਰਿਹਾ ਸੀ ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਉਹ ਕਿਹੜੇ ਤਰੀਕੇ ਦੇ ਨਾਲ ਸੁਖਦੀਪ ਦਾ ਮਰਡਰ ਕਰ ਸਕਦਾ ਹੈ ਤੇ ਜਿਸ ਨਾਲ ਮੇਰੇ ਉੱਤੇ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਛੇ ਮਹੀਨੇ ਮਿਹਨਤ ਕਰਨ ਤੋਂ ਬਾਅਦ ਜੋ ਨਵਰਿੰਦਰ ਸੀ, ਆਖਿਰਕਾਰ ਉਹਨੂੰ ਇਹ ਮਰਡਰ ਕਰਨ ਦਾ ਪਲਾਨ ਮਿਲ ਜਾਂਦਾ ਹੈ, ਜੋ ਸੀ ਨਾਈਟ੍ਰੋਜਨ ਗੈਸ। ਨਵਰਿੰਦਰ ਨੇ ਨਾਈਟ੍ਰੋਜਨ ਗੈਸ ਬਾਰੇ ਪੂਰੀ ਜਾਣਕਾਰੀ ਇਕੱਠੀ ਕੀਤੀ, ਪੂਰੀ ਉਹਨੇ ਸਰਚ ਕੀਤੀ ਤੇ ਫਿਰ ਉਹਨੂੰ ਪਤਾ ਲੱਗਿਆ ਕਿ ਇਸ ਗੈਸ ਦੇ ਨਾਲ ਕਿਸੇ ਨੂੰ ਵੀ ਮਾਰਿਆ ਜਾ ਸਕਦਾ ਹੈ ਤੇ ਉਹਦੇ ਸਰੀਰ ਤੇ ਕੋਈ ਖਰੋਚ ਵੀ ਨਹੀਂ ਆਊਗੀ। ਜਿਸ ਤੋਂ ਬਾਅਦ ਉੱਨੀ ਸਤੰਬਰ ਦੋ ਹਜ਼ਾਰ ਇੱਕੀ ਨੂੰ ਨਵਰਿੰਦਰ ਆਪਣੇ ਪਲਾਨ ਦੇ ਅਕੋਰਡਿੰਗ ਇੱਕ ਆਕਸੀਜਨ ਗੈਸ ਦੇ ਸਿਲੰਡਰ ਦੇ ਵਿੱਚ ਨਾਈਟ੍ਰੋਜਨ ਗੈਸ ਪਾ ਕੇ ਆਪਣੇ ਘਰ ਲੈ ਕੇ ਆਉਂਦਾ ਹੈ। ਉਹ ਆਪਣੀ ਪਤਨੀ ਸੁਖਦੀਪ ਨੂੰ ਕਹਿੰਦਾ ਆ ਕਿ ਇਹ ਜੋ ਆਕਸੀਜਨ ਗੈਸ ਹੈ, ਜੇ ਤੂੰ ਇਨਹੇਲ ਕਰ ਲਵੇਂ ਤਾਂ ਇਹਦੇ ਨਾਲ ਤੇਰੀ ਸਿਹਤ ਵੀ ਵਧੀਆ ਤੰਦਰੁਸਤ ਰਹੂਗੀ ਤੇ ਆਪਣੇ ਹੋਣ ਵਾਲੇ ਬੱਚੇ ਦੀ ਜੋ ਸਿਹਤ ਹੈ ਉਹ ਵੀ ਵਧੀਆ ਰਹੂਗੀ। ਉਧਰ ਜੋ ਸੁਖਦੀਪ ਕੌਰ ਸੀ, ਉਹ ਵਿਚਾਰੀ ਭੋਲੀ ਭਾਲੀ ਸੀ, ਉਹਨੂੰ ਆਪਣੇ ਪਤੀ ਦੇ ਉੱਤੇ ਯਕੀਨ ਸੀ। ਤਾਂ ਹੁਣ ਉਹ ਜਦੋਂ ਗੈਸ ਇਨਹੇਲ ਕਰਨ ਲੱਗਦੀ ਹੈ ਤਾਂ ਇਧਰੋਂ ਇਹ ਨਾਈਟ੍ਰੋਜਨ ਗੈਸ ਛੱਡ ਦਿੰਦਾ ਆ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਹ ਬੇਹੋਸ਼ ਹੋ ਜਾਂਦੀ ਹੈ ਤੇ ਉੱਥੇ ਹੀ ਉਹ ਦਮ ਤੋੜ ਜਾਂਦੀ ਹੈ। ਤੇ ਫਿਰ ਨਵਰਿੰਦਰ ਨੇ ਆਪਣੀ ਫੈਮਿਲੀ ਵਾਲਿਆਂ ਨੂੰ ਇਹੀ ਕਿਹਾ ਕਿ ਜੋ ਸੁਖਦੀਪ ਆ ਉਹਨੂੰ ਹਾਰਟ ਅਟੈਕ ਹੋ ਗਿਆ, ਉਹਦੇ ਨਾਲ ਉਹਦੀ ਮੌਤ ਹੋ ਗਈ ਹੈ। ਘਰ ਦੇ ਵੀ ਇਹਦੀ ਗੱਲ ਦੇ ਉੱਤੇ ਯਕੀਨ ਕਰ ਲੈਂਦੇ ਨੇ, ਕਿਉਂਕਿ ਜੋ ਸੁਖਦੀਪ ਦੀ ਬਾਡੀ ਹੁੰਦੀ ਹੈ ਉਹਦੇ ਉੱਤੇ ਕੋਈ ਵੀ ਸੱਟ ਜਾਂ ਖਰੋਚ ਦੇ ਨਿਸ਼ਾਨ ਨਹੀਂ ਹੁੰਦੇ। ਤੇ ਇੱਥੇ ਨਵਰਿੰਦਰ ਨੇ ਸੋਨਮ ਦੀ ਮੌਤ ਦੀ ਸਾਜ਼ਿਸ਼ ਵੀ ਪਹਿਲਾਂ ਹੀ ਤਿਆਰ ਕਰ ਲਈ ਸੀ। ਗਿਆਰਾਂ ਅਕਤੂਬਰ ਨੂੰ ਜਦੋਂ ਸੋਨਮ ਬਠਿੰਡੇ ਤੋਂ ਪਟਿਆਲਾ ਆਉਂਦੀ ਹੈ ਤਾਂ ਇੱਥੇ ਫਿਰ ਇਹ ਆਪਣੇ ਮਨ ਦੇ ਵਿੱਚ ਸੋਚ ਲੈਂਦਾ ਆ ਕਿ ਹੁਣ ਮੈਂ ਜੋ ਸੋਨਮ ਹੈ ਉਹਨੂੰ ਵੀ ਆਪਣੇ ਰਸਤੇ ਦੇ ਵਿੱਚੋਂ ਹਟਾ ਦੂੰਗਾ ਤੇ ਫਿਰ ਮੈਂ ਲਖਵਿੰਦਰ ਕੌਰ ਦੇ ਨਾਲ ਆਪਣੀ ਵਧੀਆ ਜ਼ਿੰਦਗੀ ਬਿਤਾਊਂਗਾ। ਜਿਸ ਦਿਨ ਨਵਰਿੰਦਰ ਨੇ ਸੋਨਮ ਨੂੰ ਬਠਿੰਡੇ ਤੋਂ ਪਟਿਆਲੇ ਬੁਲਾਇਆ ਸੀ ਤਾਂ ਇਹਨੇ ਪਹਿਲਾਂ ਹੀ ਆਪਣੇ ਘਰ ਦੇ ਇੱਕ ਕਮਰੇ ਦੇ ਵਿੱਚ ਟੋਆ ਪੱਟ ਲਿਆ ਸੀ। ਜਦੋਂ ਇਹ ਟੋਆ ਪੱਟਦਾ ਸੀ ਤਾਂ ਹੱਥਾਂ ਦੇ ਉੱਤੇ ਇਹ ਗਲਵਜ਼ ਪਾ ਲੈਂਦਾ ਸੀ ਤੇ ਟੀਵੀ ਦੀ ਆਵਾਜ਼ ਇਹ ਉੱਚੀ ਕਰ ਦਿੰਦਾ ਸੀ ਕਿ ਇਹ ਖੜਕਾ ਹੋਊਗਾ ਤੇ ਬਾਹਰ ਕਿਸੇ ਨੂੰ ਪਤਾ ਨਾ ਲੱਗੇ ਕਿ ਕਮਰੇ ਦੇ ਵਿੱਚ ਇਹ ਕੀ ਕਰ ਰਿਹਾ ਹੈ। ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਨਵਰਿੰਦਰ ਨੇ ਹੌਲੀ-ਹੌਲੀ ਆਪਣੇ ਕਮਰੇ ਦੇ ਵਿੱਚ ਟੋਆ ਪੂਰਾ ਪੁੱਟ ਲਿਆ ਸੀ। ਗਿਆਰਾਂ ਨੂੰ ਸੋਨਮ ਆ ਜਾਂਦੀ ਹੈ, ਫਿਰ ਇਹ ਇਕੱਠੇ ਸ਼ਾਪਿੰਗ ਕਰਦੇ ਨੇ, ਸਮਾਨ ਵਗੈਰਾ ਖਰੀਦਦੇ ਨੇ। ਤੇ ਫਿਰ ਤੇਰਾਂ ਤਰੀਕ ਨੂੰ ਇਹ ਆਪਣੇ ਸਾਰੇ ਸਮਾਨ ਦੀ ਸ਼ਾਪਿੰਗ ਕਰਨ ਤੋਂ ਬਾਅਦ ਜਦੋਂ ਘਰ ਦੇ ਵਿੱਚ ਆਉਂਦੇ ਨੇ ਤਾਂ ਜੋ ਨਵਰਿੰਦਰ ਹੁੰਦਾ ਆ, ਫੇਰ ਇਹ ਉਹੀ ਪੁਰਾਣਾ ਆਪਣਾ ਨਾਈਟ੍ਰੋਜਨ ਵਾਲਾ ਸਿਲੰਡਰ ਲੈ ਕੇ ਆਉਂਦਾ ਆ ਤੇ ਇਹ ਉਸ ਨੂੰ ਕਹਿੰਦਾ ਆ ਕਿ ਤੂੰ ਇਹ ਜੋ ਗੈਸ ਹੈ ਇਹ ਇਨਹੇਲ ਕਰ ਲੈ, ਵਿਆਹ ਤੋਂ ਪਹਿਲਾਂ ਤੇਰੇ ਚਿਹਰੇ ਦੇ ਉੱਤੇ ਗਲੋ ਆ ਜਾਊਗਾ, ਨਿਖਾਰ ਆ ਜਾਊਗਾ। ਉੱਥੇ ਸੋਨਮ ਥੋੜਾ ਜਿਹਾ ਹੱਸਦੀ ਹੈ ਤੇ ਫਿਰ ਨਵਰਿੰਦਰ ਦੇ ਉੱਤੇ ਯਕੀਨ ਕਰਕੇ ਉਹ ਮਾਸਕ ਲਾਉਂਦੀ ਹੈ ਤੇ ਇਹ ਗੈਸ ਇਨਹੇਲ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਫਿਰ ਕੁਝ ਹੀ ਮਿੰਟਾਂ ਬਾਅਦ ਜੋ ਸੋਨਮ ਹੁੰਦੀ ਹੈ, ਉਹਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹ ਬੇਹੋਸ਼ੀ ਦੀ ਹਾਲਤ ਹੋ ਜਾਂਦੀ ਹੈ ਤੇ ਦੇਖਦੇ ਹੀ ਦੇਖਦੇ ਉਹ ਵੀ ਉੱਥੇ ਹੀ ਦਮ ਤੋੜ ਜਾਂਦੀ ਹੈ। ਜਿਸ ਤੋਂ ਬਾਅਦ ਨਵਰਿੰਦਰ ਸੋਨਮ ਦੀ ਬਾਡੀ ਨੂੰ ਉਸੇ ਟੋਏ ਦੇ ਵਿੱਚ ਪਾ ਦਿੰਦਾ ਹੈ, ਫਿਰ ਉੱਪਰ ਮਿੱਟੀ ਪਾ ਦਿੰਦਾ ਹੈ, ਪੱਧਰ ਕਰਕੇ ਜਿਵੇਂ ਟਾਈਲਾਂ ਪਹਿਲਾਂ ਲੱਗੀਆਂ ਹੁੰਦੀਆਂ ਨੇ ਉਸੇ ਤਰ੍ਹਾਂ ਟਾਈਲਾਂ ਲਗਾ ਦਿੰਦਾ ਹੈ। ਇਹ ਸਾਰੀ ਕਹਾਣੀ ਨਵਰਿੰਦਰ ਪੁਲਿਸ ਵਾਲਿਆਂ ਨੂੰ ਦੱਸ ਰਿਹਾ ਹੁੰਦਾ ਆ। ਹੁਣ ਪੁਲਿਸ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਆ ਤਾਂ ਤੁਰੰਤ ਉਹ ਨਵਰਿੰਦਰ ਦੇ ਘਰ ਪਹੁੰਚਦੇ ਨੇ ਤੇ ਉਸ ਕਮਰੇ ਦੇ ਵਿੱਚ ਜਾ ਕੇ ਜਦੋਂ ਟੋਆ ਪੁੱਟਿਆ ਜਾਂਦਾ ਆ ਤਾਂ ਸੋਨਮ ਦੀ ਬਾਡੀ ਉੱਥੋਂ ਬਰਾਮਦ ਕਰ ਲਈ ਜਾਂਦੀ ਹੈ। ਇਸ ਤੋਂ ਬਾਅਦ ਨਵਰਿੰਦਰ ਨੂੰ ਛੇ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਰੱਖਿਆ ਜਾਂਦਾ ਆ ਤੇ ਫਿਰ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਆ ਕਿ ਜਿਹੜਾ ਬੰਦਾ ਬਾਹਰੋਂ ਦੇਖਣ ਦੇ ਵਿੱਚ ਸ਼ਰੀਫ ਤੇ ਭੋਲਾ ਭਾਲਾ ਲੱਗਦਾ ਆ, ਉਹਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਆ ਇਹਦਾ ਅੰਦਾਜ਼ਾ ਕੋਈ ਨਹੀਂ ਲਾ ਸਕਦਾ, ਇਹ ਸਿਰਫ ਰੱਬ ਜਾਣਦਾ ਆ। ਤਾਂ ਦੋਸਤੋ, ਇਸ ਘਟਨਾ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।